ਰਾਜੋਆਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਜੋਆਣੇ ਦੀ ਫਾਂਸੀ ਮਾਫ ਕਰੋ, ਮਾਫ ਕਰੋ, ਮਾਫ ਕਰੋ। ਰਾਜੋਆਣੇ ਦੀ ਫਾਂਸੀ ਰੱਦ। ਜਿੰਦਾਬਾਦ, ਜਿੰਦਾਬਾਦ। ਰਾਜੋਆਣਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਈ ਰਾਜੋਆਣਾ ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਰਾਜੋਆਣਾ ਜਿੰਦਾਬਾਦ। ਅਕਾਲੀ ਦਲ ਅੰਮ੍ਰਿਤਸਰ।
ਤੇ ਜਿਹੜੀਆਂ ਪੰਜਾਹ ਜਿਹੜੀਆਂ ਇਹਨਾਂ ਨੇ ਫੌਜ ਤੈਨਾਤ ਕੀਤੀ ਹੈ, ਪੰਜਾਹ ਕੰਪਨੀਆਂ ਜਿਹੜੀਆਂ, ਸਾਨੂੰ ਉਹਦੀ ਵੀ ਲੋੜ ਨਹੀਂ ਹੈ। ਸਾਡੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ। ਬਸ ਸਟੇਟ ਦਾ ਜਿਹੜਾ ਨੈਰੇਟਿਵ ਹੈ, ਉਹ ਜਿਹੜਾ ਗਲਤ ਹੈ। ਇਸ ਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਜਿਹੜਾ ਆਪਣਾ ਮੰਗ ਪੱਤਰ ਅੱਜ
ਹਲਕਾ ਇੰਚਾਰਜ ਫਿਲੌਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਡੀਸੀ ਆਫਿਸ ਪਹੁੰਚੇ ਹੋ?
ਹਾਂਜੀ।
ਕਿੱਦਾਂ, ਕਿਸ ਕਾਰਨ?
ਅਸੀਂ ਦੇਣਾ ਅੱਜ ਮੰਗ ਪੱਤਰ, ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਆ ਉਹਦੇ ਰੱਦ ਕਰਾਉਣ ਵਾਸਤੇ ਮੰਗ ਪੱਤਰ ਦੇਣਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਰੇ ਜਥੇਦਾਰ ਜਿੰਨੇ ਵੀ ਆਏ ਆ, ਆਪਣੇ ਅ, ਡੋਲੀ ਸਾਹਿਬ ਆ, ਸਾਰੇ ਮਨਜੀਤ ਸਿੰਘ ਰੇਰੂ ਆ, ਜਿਹੜੇ ਸ਼ਹਿਰੀ ਪ੍ਰਧਾਨ ਆ ਇੱਥੇ ਦੇ, ਆਵਾਜ਼ਾਂ ਕੌ ਆਵਾਜ਼ੇ ਕੌਮ ਰਜਿੰਦਰ ਸਿੰਘ, ਰਜਿੰਦਰ ਸਿੰਘ ਜਿੰਦਾ, ਹੋਰ ਵੀ ਉਹਨਾਂ ਦੇ ਨਾਲ ਸਾਥੀ ਸਾਰੇ ਆਏ ਆ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਇੱਥੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਉਹ ਮੰਗ ਪੱਤਰ ਅਸੀਂ ਦੇਵਾਂਗੇ ਉਹਨਾਂ ਕੋਲ।
ਆਵਾਜ਼ੇ ਕੋਮਲ ਹੋਣ,
ਕਹਿੰਦਾ ਵਾਹਿਗੁਰੂ ਜੀ।
ਬੋਲੇ ਸੋ।